ਬੀਤੀ ਰਾਤ ਨਿਹੰਗ ਬਾਣੇ ਦੇ ਵਿੱਚ ਆਏ ਚਾਰ ਨੌਜਵਾਨਾਂ ਦੇ ਵੱਲੋਂ ਸ਼੍ਰੀ ਅਨੰਦਪੁਰ ਸਾਹਿਬ ਦੇ ਨਜ਼ਦੀਕੀ ਪਿੰਡ ਝਿੰਜੜੀ ਦੀ ਨਹਿਰ ਤੇ ਸੈਰ ਕਰ ਰਹੇ ਪਿੰਡ ਦੇ ਨੌਜਵਾਨਾਂ ਤੇ ਤਲਵਾਰਾਂ ਦੇ ਨਾਲ ਹਮਲਾ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਇੱਕ ਨੌਜਵਾਨ ਗੰਭੀਰ ਜ਼ਖਮੀ ਹੁੰਦਾ ਹੈ, ਜਿਸ ਨੂੰ ਪਹਿਲਾਂ ਭਾਈ ਜੈਤਾ ਜੀ ਸਿਵਲ ਹਸਪਤਾਲ ਲਿਆਂਦਾ ਗਿਆ, ਜਿਸ ਉਪਰੰਤ ਪੀਜੀਆਈ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ। ਤਾਂ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਚਾਰੋਂ ਨੌਜਵਾਨ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਇਹਨਾਂ ਦੇ ਵਿੱਚ ਦੱਸਿਆ ਜਾ ਰਿਹਾ ਕਿ ਇਹਨਾਂ ਦਾ ਪਿੱਛਾ ਕਰਦੇ ਹੋਇਆ ਪਿੰਡ ਝਿੰਜੜੀ ਦੇ ਨੌਜਵਾਨ ਜੋ ਕਿ ਪਿੱਛੇ ਪਹੁੰਚਦੇ ਨੇ। ਇਸ ਦੌਰਾਨ ਨਜ਼ਦੀਕੀ ਪਿੰਡ ਬੱਡਲ ਦੇ ਕੋਲ ਇੱਕ ਹਮਲਾਵਰ ਨੌਜਵਾਨ ਨੂੰ ਕਾਬੂ ਕੀਤਾ ਗਿਆ, ਜੋ ਕਿ ਨਿਹੰਗ ਬਾਣੇ ਦੇ ਵਿੱਚ ਕੱਪੜੇ ਖੋਲ ਰਿਹਾ ਸੀ, ਕੱਪੜੇ ਬਦਲ ਰਿਹਾ ਸੀ। ਉਪਰੰਤ ਇਸ ਨੌਜਵਾਨ ਨੂੰ ਸਥਾਨਕ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਤਾਂ ਪੁਲਿਸ ਨੇ ਇਸ ਮਾਮਲੇ 'ਚ ਚਾਰ ਨੌਜਵਾਨਾਂ ਤੇ ਪਰਚਾ ਦਰਜ ਕੀਤਾ, ਜਿਨ੍ਹਾਂ ਦੇ ਵਿੱਚੋਂ ਇੱਕ ਗ੍ਰਿਫਤਾਰ ਕਰ ਲਿਆ ਗਿਆ ਤੇ ਬਾਕੀਆਂ ਦੀ ਭਾਲ ਜਾਰੀ ਹੈ। ਤੇ ਇਸ ਤੋਂ ਇਲਾਵਾ ਡੀਐਸਪੀ ਦਾ ਇਹ ਕਹਿਣਾ ਹੈ ਕਿ ਵੱਖ-ਵੱਖ ਸਿੱਖ ਜਥੇਬੰਦੀਆਂ ਦੇ ਮੁਖੀਆਂ ਨੂੰ ਅਪੀਲ ਕੀਤੀ ਗਈ ਹੈ ਕਿ ਨਿਹੰਗ ਸਿੰਘਾਂ ਦੇ ਬਾਣਿਆਂ ਨੂੰ ਪਾ ਕੇ ਇਸ ਤਰੀਕੇ ਲੋਕ ਗਲਤ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ, ਤਾਂ ਇਸ ਤੇ ਕੋਈ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਵੀ ਅਜਿਹੇ ਅਖੌਤੀ ਨਿਹੰਗ ਸਿੰਘਾਂ ਦੇ ਵੱਲੋਂ ਕਾਫੀ ਘਟਨਾਵਾਂ ਨੂੰ ਅੰਜਾਮ ਦਿੱਤਾ ਜਾ ਚੁੱਕਿਆ ਹੈ।
ਰਾਤ ਅ, ਮੈਨੂੰ ਲਗਭਗ ਝਿੰਜੜੀ ਪਿੰਡ ਤੋਂ ਗਿਆਰਾਂ ਕੁ ਵਜੇ ਫੋਨ ਆਇਆ ਤੇ ਉਹਨਾਂ ਨੇ ਮੈਨੂੰ ਦੱਸਿਆ ਕਿ ਸਾਡੇ ਇੱਕ ਬਹੁਤ ਹੀ ਅ, ਅਜ਼ੀਜ਼ ਸਾਥੀ ਰਾਜਕੁਮਾਰ ਜੀ ਤੇ ਇੱਕ ਹੋਰ ਦੀ ਕੁਝ ਜਿਹੜੇ ਹੈਗੇ ਅਖੌਤੀ, ਜਿਨ੍ਹਾਂ ਨੇ ਨਿਹੰਗ ਸਿੰਘ ਬਾਣਾ ਪਾਇਆ ਸੀਗਾ, ਉਹਨਾਂ ਨੇ ਆ ਕੇ ਕਿਰਪਾਨਾਂ ਮਾਰ ਕੇ ਦੋ ਬੰਦਿਆਂ ਦੀਆਂ ਬਾਹਾਂ ਜਿਹੜੀਆਂ ਹੈ ਉਹ ਵੱਢਤੀਆਂ। ਇੱਕ ਦਾ ਜਿਹੜਾ ਹੈ ਇੱਥੇ ਹੀ ਟਾਂਕੇ ਲਾ ਕੇ ਇਲਾਜ ਹੋ ਗਿਆ ਤੇ ਇੱਕ ਨੂੰ ਹਾਲਤ ਗੰਭੀਰ ਦੇਖਦੇ ਹੋਏ ਹਸਪਤਾਲ ਵਾਲਿਆਂ ਨੇ ਪੀਜੀਆਈ ਰੈਫਰ ਕਰ ਦਿੱਤਾ। ਮੈਂ ਅ, ਬੇਨਤੀ ਕਰਦਾ ਹਾਂ ਇਹਨਾਂ ਨੂੰ ਕਿ ਕਿਉਂ ਤੁਸੀਂ ਨਿਹੰਗ ਜਿਹੜਾ ਅ, ਜਥਿਆਂ ਦਾ ਜਿਹੜਾ ਬਾਣਾ ਹੈ ਉਹਨੂੰ ਬਦਨਾਮ ਕਰ ਰਹੇ ਹਨ। ਮੈਂ ਬੇਨਤੀ ਕਰਾਂਗਾ ਐਸਜੀਪੀਸੀ ਦੇ ਪ੍ਰਧਾਨ ਸਾਹਿਬ ਜੀ ਨੂੰ ਵੀ ਕਿ ਇਹੋ ਜਿਹੇ ਜਿਹੜੇ ਅਖੌਤੀ ਲੋਕ ਹੈਗੇ, ਉਹ ਜਿਨ੍ਹਾਂ ਨੇ ਕਿ ਨਿਹੰਗ ਸਿੰਘ ਬਾਣੇ ਦੇ ਵਿੱਚ ਅ, ਇਹੋ ਜਿਹੇ ਵਾਰਦਾਤਾਂ ਕਰਦੇ ਹਨ, ਇਹਨਾਂ ਨੂੰ ਬਖਸ਼ਿਆ ਨਾ ਜਾਵੇ, ਇਹਨਾਂ ਨੂੰ ਜਿਹੜਾ ਹੈਗਾ ਕੌਮ ਮੂੰਹ ਨਾ ਲਾਵੇ, ਕਿਉਂਕਿ ਸਾਡਾ ਜਿਹੜਾ ਹੈ ਹਿੰਦੂ ਧਰਮ ਔਰ ਸਿੱਖ ਧਰਮ ਦਾ ਆਪਸ ਦੇ ਵਿੱਚ ਨੌ ਮਾਸ ਦਾ ਰਿ- ਰਿਸ਼ਤਾ ਹੈ। ਗੁਰੂ ਮਹਾਰਾਜ ਜੀ ਨੇ ਹਿੰਦੂ ਧਰਮ ਦੀ ਰੱਖਿਆ ਕਰਨ ਵਾਸਤੇ ਬਹੁਤ ਵੱਡਾ ਆਪਣਾ ਜਿਹੜਾ ਹੈ ਯੋਗਦਾਨ ਦਿੱਤਾ ਹੈਗਾ, ਆਪਣੀ ਜਿਹੜੀ ਸ਼ਹਾਦਤ ਦਿੱਤੀ ਗਈ। ਇਹੋ ਜਿਹੇ ਲੋਕਾਂ ਨੂੰ ਜਿਹੜਾ ਹੈਗਾ ਉਹ ਜਿਹੜੇ ਅਖੌਤੀ ਆਪਣੇ ਆਪ ਨੂੰ ਨਿਹੰਗ ਸਿੰਘ ਮੰਨਦੇ ਹਨ, ਉਹਨਾਂ ਦੇ ਜਿਹੜਾ ਹੈਗਾ ਕਾਰਵਾਈ ਕੀਤੀ ਜਾਵੇ। ਤੇ ਮੈਂ ਰਾਤ ਤੋਂ ਹੀ ਆਪਣੇ ਸੀਨੀਅਰ ਆਗੂ ਪੰਜਾਬ ਭਾਜਪਾ ਦੇ ਉਪਾਧਿਅਕਸ਼ ਡਾਕਟਰ ਸੁਭਾਸ਼ ਸ਼ਰਮਾ ਜੀ ਦੇ ਨਾਲ ਸੰਪਰਕ 'ਚ ਹਾਂ। ਉਹਨਾਂ ਨੇ ਮੈਨੂੰ ਭਰੋਸਾ ਦਵਾਇਆ ਸਵੇਰੇ ਕਿ ਮੈਂ ਹਸਪੀਟਲ ਜਾ ਕੇ ਉੱਥੇ ਜਿਹੜੇ ਡਾਇਰੈਕਟਰ ਸਾਹਿਬ ਨੂੰ ਮੈਂ ਕਹਿ ਕੇ ਵੀ ਆਵਾਂਗਾ ਤੇ ਮੈਂ ਜਿਹੜੇ ਪੀੜਤ ਹੈ ਰਾਜਕੁਮਾਰ ਜੀ, ਉਹਨਾਂ ਨੂੰ ਮਿਲ ਕੇ ਵੀ ਆਵਾਂਗਾ। ਤੇ ਐਸਐਸਪੀ ਸਾਹਿਬ ਨਾਲ ਵੀ ਉਹਨਾਂ ਨੇ ਗੱਲ ਕੀਤੀ ਤੇ ਉੱਥੋਂ ਫੌਰਨ ਜਿਹੜਾ ਹੈ ਐਸਐਸਪੀ ਸਾਹਿਬ ਨੇ ਦ- ਭਰੋਸਾ ਦਵਾਇਆ ਕਿ ਉਹ ਜਿਹੜੀ ਉਚਿਤ ਕਾਰਵਾਈ ਹੈ ਉਹ ਕਰ ਰਹੇ ਹਨ।
ਤਾਂ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਜਿਹੜੀ ਇਹ ਘਟਨਾ ਹੈ ਬਹੁਤ ਹੀ ਮੰਦਭਾਗੀ ਘਟਨਾ ਹੈ। ਇਹ ਘਟਨਾ ਪਹਿਲੀ ਵਾਰ ਨਹੀਂ ਹੋਈ। ਇੰਨੀ ਜਾਨਲੇਵਾ ਜਿਹੜੀ ਇਹ ਘਟਨਾ ਹੋਈ ਹੈ ਸਾਡੇ ਪਿੰਡ ਲੋਅਰ ਝਿੰਜੜੀ ਦੇ ਵਿੱਚ, ਬਹੁਤ ਮੰਦਭਾਗੀ ਘਟਨਾ ਹੈ, ਜਿਸ ਨਾਲ ਸਾਡੇ ਤਿੰਨ ਚਾਰ ਲਾਗੇ ਦੇ ਪਿੰਡਾਂ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ।
ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਇਹੋ ਜਿਹੀ ਘਟਨਾਵਾਂ ਜਿਹੜੀਆਂ ਹੋ ਰਹੀਆਂ ਨੇ ਅਲੱਗ-ਅਲੱਗ ਸ- ਅਹ ਜਗ੍ਹਾ ਦੇ ਉੱਤੇ, ਨਹਿਰਾਂ ਦੇ ਉੱਤੇ ਸਰੇਆਮ ਦਾਰੂ ਪੀਤੀ ਜਾ ਰਹੀ ਹੈ, ਸਰੇਆਮ ਨਸ਼ੇ ਕੀਤੇ ਜਾ ਰਹੇ ਨੇ। ਉਹਨਾਂ ਨੂੰ ਜੇ ਕੋਈ ਆਮ ਇਨਸਾਨ ਰੋਕਦਾ ਏ ਵੀ ਸਾਡੀਆਂ ਇੱਥੋਂ ਧੀਆਂ ਭੈਣਾਂ ਨਿਕਲਦੀਆਂ ਜਾਂ ਸਾਡੇ ਪਰਿਵਾਰ ਦੇ ਮੈਂਬਰ ਜਾਂ ਹੋਰ ਕੋਈ ਸਾਡੇ ਪਿੰਡ ਦੇ ਵਾਸੀ ਨਿਕਲਦੇ ਨੇ, ਤਾਂ ਉਹ ਉਲਟਾ ਵਾਰ ਕਰਦੇ ਨੇ। ਰਾਤ ਵੀ ਇਸ ਤਰੀਕੇ ਨਾਲ ਹੀ ਹੋਇਆ, ਸਾਡੇ ਬੜੇ ਵੀਰ ਨੂੰ ਜਾਨਲੇਵਾ ਹਮਲਾ, ਉਹਦੇ ਪੇਟ ਤੇ ਉਹਦੀ ਇੱਕ ਬਾਂਹ ਪੂਰੇ ਗੰਦੇ ਤਰੀਕੇ ਨਾਲ ਕੱਟੀ ਗਈ ਹੈ। ਤੇ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਹਾਂ ਇਸ ਵਕਤ ਦੇ ਮੌਜੂਦਾ ਐਮਐਲਏ ਸਾਹਿਬ ਹਰਜੋਤ ਸਿੰਘ ਬੈਂਸ ਨੂੰ, ਜਿੱਦਾਂ ਤੁਸੀਂ ਪਹਿਲਾਂ ਨੱਥ ਪਾਈ, ਇਸ ਤਰੀਕੇ ਨਾਲ ਹੀ ਨੱਥ ਪਾਓ ਇਹਨਾਂ ਨੂੰ। ਤੇ ਮੈਂ ਆਸ ਵੀ ਕਰਦਾ ਹਾਂ ਤੇ ਉਹਨਾਂ ਦਾ ਫੋਨ ਵੀ ਆ ਗਿਆ ਐਸਐਚਓ ਸਾਹਿਬ ਨੂੰ, ਉਹਨੇ ਦੱਸਿਆ ਵੀ ਪ੍ਰੋਪਰ ਕਾਰਵਾਈ ਜੋ ਬਣਦੀ ਇਵੈਂਟ ਇਹਨਾਂ ਤੇ ਜੋ ਵੀ ਬਣਦੀ ਕਾਰਵਾਈ ਉਹ ਕੀਤੀ ਜਾਵੇ। ਚੇਅਰਮੈਨ ਸਾਹਿਬ ਨੇ ਦੱਸ ਦਿੱਤਾ ਤੇ ਬਣਦੀ ਕਾਰਵਾਈ ਹੋਏਗੀ, ਉਹ ਤੇ ਨੱਥ ਪਾਈ ਜਾਵੇ। ਜੀ ਸਰ। ਦੇਖੋ ਸਰ, ਜੇ ਪੁਲਿਸ ਪੁਲਿਸ ਦੁਆਰਾ ਰੈਗੂਲਰ ਪੈਟਰੋਲਿੰਗ ਕੀਤੀ ਜਾਵੇ ਤਾਂ ਉਹਦੇ ਨਾਲ ਬਹੁਤ ਹੀ ਵੱਡਾ ਭਾਰਾ ਨੁਕਸਾਨ ਤੋਂ ਹੋਣ ਤੋਂ ਬਚ ਸਕਦਾ ਹੈ, ਕਿਉਂਕਿ ਜੋ ਇਹ ਗੁੰਡੇ ਸਰੇਆਮ ਘੁੰਮਦੇ ਨੇ ਕਿਹੜੇ ਬ- ਬਾਣੇ ਦੇ ਵਿੱਚ, ਨਿਹੰਗ ਸਿੰਘਾਂ ਦੇ ਬਾਣੇ ਵਿੱਚ, ਬਾਣੇ ਦੇ ਵਿੱਚ ਇਹ ਕਿਆ ਕਰ ਰਹੇ, ਉਸ ਬਾਣੇ ਨੂੰ ਬਦਨਾਮ ਕਰ ਰਹੇ ਨੇ। ਬਾਅਦ ਚ ਬਾਣੇ ਨੂੰ ਉਤਾਰ ਕੇ ਸਿੱਟ ਦਿੰਦੇ ਨੇ। ਬਾਅਦ ਚ ਜੀਨਾ ਜਾਂ ਕੋਟ ਜੋ ਇੱਕ ਮੁਜਰਮ ਫੜਿਆ ਹੋਇਆ ਹੈ, ਇਸੇ ਹੀ ਬਾਣੇ ਨੂੰ ਉਤਾਰ ਕੇ ਸਿੱਟ ਕੇ ਬਾਅਦ ਚ ਜੀਨ ਦੇ ਵਿੱਚ ਪਾਇਆ ਗਿਆ ਹੈ। ਜਦੋਂ ਸਾਡੇ ਪਿੰਡ ਦੇ ਮੋਹਤਬਰ ਸੱਜਣਾ ਮਿੱਤਰਾਂ ਨੇ, ਭਰਾਵਾਂ ਨੇ, ਨੌਜਵਾਨ ਪੀੜ੍ਹੀ ਨੇ ਫੜਿਆ ਤਾਂ ਪਤਾ ਲੱਗਿਆ ਵੀ ਇਹ ਨਿਹੰਗ ਸਿੰਘ ਬਾਣੇ ਦੇ ਵਿੱਚ ਇਸ ਬੰਦਿਆਂ ਨੇ, ਚਾਰ ਬੰਦੇ ਨੇ ਜਾਨ ਲੇਵਾ ਹਮਲਾ ਕੀਤਾ। ਜੀ ਭਾਜੀ। ਦੇਖੋ ਵੀਰ ਜੀ, ਮੌਜੂਦਾ ਉਸੇ ਟਾਈਮ ਜਦੋਂ ਸਾਨੂੰ ਫੋਨ ਗਏ ਸੀਗੇ, ਸਾਡੇ ਪਿੰਡ ਦੇ ਸਾਰੇ ਬੰਦੇ ਆਏ। ਇਹਨਾਂ ਕੋਲੋਂ ਇੱਕ ਤੇਜ਼ਧਾਰ ਹਥਿਆਰ, ਸ਼ਾਇਦ ਪੋਸਤ ਵੀ ਪਾਈ ਗਈ, ਇੱਕ ਦਾਰੂ ਦੀ ਬੋਤਲ ਪਾਈ ਗਈ, ਨਮਕੀਨ ਪਾਈ ਗਈ, ਹੋਰ ਪਤਾ ਨਹੀਂ ਕਿਹੜੇ ਕਿਹੜੇ ਛੋਟੀ ਛੋਟੀ ਪੁੜੀਆਂ ਦੇ ਵਿੱਚ ਸਮਾਨ ਸੀਗੇ। ਆਈ ਨੋ ਆਈ ਨੋ ਉਹ ਚੀਜ਼ ਦਾ ਸਾਨੂੰ ਨਹੀਂ ਪਤਾ ਕਿਹੜੇ ਨਾਂ ਅਸੀਂ ਨਸ਼ੇ ਕੀਤੇ ਆ, ਠੀਕ ਹੈ ਜੀ। ਪਰ ਮੈਂ ਇਹੀ ਗੁਹਾਰ ਲਾਣਾ ਚਾਹੁੰਦਾ ਸਾਰਿਆਂ ਨੂੰ ਤੇ ਬਣਦੀ ਕਾਰਵਾਈ ਔਰ ਇਸ ਤਰੀਕੇ ਦੀ ਕਾਰਵਾਈ ਕੀਤੀ ਜਾਵੇ ਤਾਂ ਜੋ ਇਸ ਆਨੰਦਪੁਰ ਹਲਕੇ ਨੂੰ, ਇਹ ਗੁਰੂ ਪੀਰਾਂ ਦੀ ਧਰਤੀ ਹੈ, ਇਸ ਗੁਰੂ ਪੀਰਾਂ ਦੀ ਧਰਤੀ ਵਿੱਚ ਐ ਜੇ ਗੁੰਡੇ ਸਰੇਆਮ ਨਾ ਘੁੰਮਣ। ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ, ਆਪਣੇ ਬੜੇ ਵੀਰ ਜੋ ਬੈਂਸ ਨੂੰ ਬੇਨਤੀ ਕਰਦੇ ਹਾਂ ਵੀ ਪ੍ਰਸ਼ਾਸਨ ਨੂੰ ਕਹਿ ਕੇ ਪੈਟਰੋਲਿੰਗ ਨਹਿਰਾਂ ਤੇ ਕੀਤੀ ਜਾਵੇ ਤਾਂ ਜੋ ਜੋ ਸ਼ਹਿਰਾਂ ਤੋਂ ਉੱਠੇ ਨਸ਼ੇੜੀ ਉਹ ਨਹਿਰਾਂ ਤੇ ਉੱਤੇ ਆ ਕੇ ਨਸ਼ਾ ਕਰਦੇ ਨੇ, ਬਾਅਦ ਚ ਇਦਾਂ ਦੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ। ਜੀ।
ਪੰਚਾਇਤ ਝਿੰਜੜੀ ਲੋਹਰ ਦੀ ਘਟਨਾ ਹੈ ਜੀ। ਇਹ ਲਗਭਗ ਸਵਾ ਕੁ ਨੌ ਵਜੇ ਦੀ ਲਗਭਗ ਦੀ ਘਟਨਾ ਹੈ ਰਾਤ ਨੂੰ। ਤੇ ਇਹ ਤਿੰਨ ਚਾਰ ਨੌਜਵਾਨ ਜਿਹੜੇ ਹੈਗੇ, ਇਹ ਨਿਹੰਗ ਬਾਣੇ ਚ ਸੀ ਤੇ ਇਹ ਆਏ ਆ ਤੇ ਇਹਨਾਂ ਨੇ ਕੋਈ ਨਸ਼ਾ ਨੁਸ਼ਾ ਵੀ ਖਾਧਾ ਹੋਇਆ ਸੀ। ਤੇ ਇਹ ਸਾਡੇ ਅਹ, ਤੇ ਪਿੰਡ ਦੇ ਇੱਕ ਨੌਜਵਾਨ ਨੂੰ ਵੀ ਪੂਰੀ ਤਰ੍ਹਾਂ ਨਾਲ ਇਹ ਵੱਢ ਟੁੱਕ ਵੀ ਕੀਤੀ ਹੈ ਤੇ ਉਹ ਜਿਹੜਾ ਅੱਜ ਸਰਕਾਰੀ ਹਸਪੀਟਲ ਤੋਂ ਪੀਜੀਆਈ ਜੇਰੇ ਇਲਾਜ ਲਈ ਉੱਥੇ ਦਾਖਲ ਹੈ। ਤੇ ਉਹਦਾ ਨਾਮ ਹੈਗਾ ਜੀ ਅਹ, ਰਾਜ ਕੁਮਾਰ ਜੀ।
ਕੀ ਨਾਮ ਉਹਦਾ ਜੀ?
ਤੇ ਬਹੁਤ ਉਹਦੀ ਬਾਂਹ ਤੇ ਪੂਰੀ ਤਰ੍ਹਾਂ ਤਰ੍ਹਾਂ ਉਹ ਬਾਂਹ ਟੁੱਕੀ ਗਈ ਹੈ, ਅਹ ਪੂਰੀ ਤਰ੍ਹਾਂ ਵੱਢੀ ਗਈ ਹੈ।
ਕੀ ਕੀ ਇੰਜਰ ਹੋਈ ਇਹਦੇ?
ਸਿਰ 'ਚ ਵੀ ਉਹਦੇ ਟਾਂਕੇ ਲੱਗੇ ਹੋਏ ਆ ਤੇ ਅਹ ਸ਼ਾਇਦ ਪੇਟ 'ਚ ਵੀ ਹੈ ਕੁਛ ਨਾ ਕੁਛ ਉਹਦੀ ਹੋਈ ਹੋਈ ਹੈ ਇੰਜਰੀ ਤੇ ਬਹੁਤ ਬੁਰੀ ਹਾਲਤ 'ਚ ਹੈ।
ਕਿਸ ਤਰ੍ਹਾਂ ਹੋਈ ਇੰਜਰੀ? ਕਿਹੜੇ ਵਾਰ ਕੀਤੇ?
ਕਿੰਨੇ ਕਿੰਨੇ ਬੰਦੇ ਸੀ ਇਹ ਕਿਆ? ਇਹ ਤਲਵਾਰ ਨਾਲ ਸ਼ਾਇਦ ਉਹਨਾਂ ਨੇ ਵਾਰ ਕੀਤੇ ਆ ਜੀ ਤੇ ਕਿਰਚ ਕੁਰਚ ਵੀ ਠੀਕ ਕਹਿੰਦੇ, ਹੋਰ ਵੀ ਉਹਨਾਂ ਕੋਲ ਨਸ਼ਾ ਵੀ ਮਿਲਿਆ ਤੇ ਸ਼ਰਾਬ ਸ਼ਰੂਬ ਵੀ ਉਹਨਾਂ ਕੋਲ ਬੋਤਲਾਂ ਵੀ ਮਿਲੀਆਂ ਵਿੱਚ ਪਿਆ।
ਕਿੰਨ- ਕਿੰਨੇ ਜਣੇ ਵੱਲੋਂ ਹਮਲਾ ਕੀਤਾ ਗਿਆ?
ਇਹ ਚਾਰ ਬੰਦੇ ਸੀ ਇਹ ਤੇ ਇਹ ਉੱਥੇ ਆਮ ਅ, ਸੜਕ ਦੇ ਵਿੱਚ ਪੂਰੇ ਮਹਿਲਰ ਕੇ ਆ ਆ ਰਹੇ ਸੀ ਤੇ ਇਹ ਇਹ ਮੁੰਡੇ ਨਾਲ ਉਹਨਾਂ ਨੇ ਵਾਰਦਾਤ ਕੀਤੀ।
ਕੋਈ ਕੋਈ ਘਟਨਾ ਕੀ ਗੱਲ ਘਟਨਾ ਗੱਲ ਕੀ ਹੋਈ ਹੈ ਜਿਹੜੀ ਇਹ ਲੜਾਈ ਹੈ?
ਗੱਲ ਇਹ ਕੁਝ ਵੀ ਨਹੀਂ ਹੈ, ਗੱਲ ਤਾਂ ਉਹ ਆਪਣੀ ਅ, ਸੈਰ ਨੂੰ ਉੱਪਰ ਨਹਿਰ ਪਰ ਜਾ ਰਿਹਾ ਸੀ ਤੇ ਉਹ ਉੱਪਰੋਂ ਨਹਿਰ ਤੇ ਥੱਲੇ ਨੂੰ ਆ ਰਹੇ ਸੀ ਤੇ ਬਸ ਉਹ ਉਹਨਾਂ ਮੋਢਾ ਮਾਰ ਕੇ ਤੇ ਉਹ ਬਸ ਇੰਨੀ ਗੱਲ ਉਹਨਾਂ ਨੇ ਹੋਈ ਆ ਵੀ ਮੋਢਾ ਕਿਉਂ ਮਾਰਿਆ, ਤੇ ਇਹਦੇ ਇਹਦੇ ਬਾਅਦ ਤੇ ਉਹਨਾਂ ਨੇ ਤਲਵਾਰ ਕੱਢੀ ਹੈ ਤੇ ਉਹਨਾਂ ਦੇ ਜ਼ਖਮ ਕਰਤਾ, ਉਹ ਤਲਵਾਰ ਨਾਲ ਬਾਂਹ ਕੱਟਤੀ।
ਕਿੰਨੇ ਹੋਰ ਵੀ ਜ਼ਖਮੀ ਹੋਏ ਕਿ ਇੱਕੇ ਬੰਦਾ?
ਨਹੀਂ, ਇੱਕੋ ਹੀ ਜ਼ਖਮੀ ਹੋਇਆ, ਉਹ ਉਹਨਾਂ ਨੇ ਢਾਹ ਲਿਆ ਸੀ, ਬਾਕੀਆਂ ਨੇ ਫਿਰ ਦੋ ਤਿੰਨ ਬੰਦਿਆਂ ਨੇ ਉਹਨਾਂ ਨੂੰ ਥੱਲੇ ਤੋਂ ਕੱਢਿਆ, ਉਹ ਤੇ ਬਚਾਇਆ।
ਤੇ ਉਹਨਾਂ ਵਿੱਚੋਂ ਕੋਈ ਫੜਿਆ ਵੀ ਗਿਆ?
ਇੱਕ ਬੰਦਾ ਫੜਿਆ ਗਿਆ ਮੌਕੇ ਤੇ ਤੇ ਬਾਕੀ ਪੁਲਿਸ ਦੀ ਅਹ, ਉਹਨਾਂ ਦੇ ਨਾਮ ਜਿਹੜੇ ਆ ਦਰਜ ਹੋ ਗਏ ਆ ਤੇ ਉਹਨਾਂ ਕੋਲ ਜਿਹੜੇ ਨਸ਼ਾ ਪੱਤਾ ਫੜਿਆ ਗਿਆ।
ਕੀ ਕੀ ਨਸ਼ਾ ਅਹ, ਫੜਿਆ ਗਿਆ ਉਹਨਾਂ ਕੋਲ?
ਅਹ, ਨਸ਼ਾ ਵੀ ਦਾਰੂ ਦੀ ਬੋਤਲ ਸੀ ਇੱਕ ਤੇ ਇੱਕ ਹੋਰ ਵੀ ਕੋਈ ਸਮਾਨ ਸੀ, ਉਹ ਪਤਾ ਨਹੀਂ ਕਿਆ ਸੀ, ਗਾਂਜਾ ਸੀ ਜਾਂ ਕਿਆ ਹੋਰ ਕੋਈ ਸੀ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ?
ਪ੍ਰਸ਼ਾਸਨ ਤੋਂ ਅਸੀਂ ਇਹੀ ਮੰਗ ਕਰਦੇ ਹਾਂ ਵੀ ਸਾਡੇ ਪਿੰਡ ਦੀਆਂ ਜਿਹੜੇ ਇਲਾਕੇ ਜਿਹੜੀਆਂ ਇਹ ਵਾਰਦਾਤ ਬਹੁਤ ਹੀ ਹੋ ਰਹੀਆਂ ਤੇ ਇਹਦੇ ਤੇ ਬਹੁਤ ਸਖਤੀ ਨਾਲ ਨੱਥ ਪਾਈ ਜਾਵੇ ਤਾਂ ਜੋ ਇਹ ਲੋਕਾਂ ਦਾ ਜਿਹੜਾ ਜੀਣਾ ਇਹਨਾਂ ਨੇ ਦੁੱਭਰ ਕੀਤਾ ਹੋਇਆ ਤੇ ਆਮ ਇਹ ਦਿਨਾਂ ਵੇਲੇ, ਦਿਨ ਦੁਪਹਿਰ ਵੇਲੇ, ਸ਼ਾਮ ਵੇਲੇ ਵੀ ਇਹ ਲੁੱਟ ਖੋਹ ਦੀਆਂ ਵਾਰਦਾਤਾਂ ਹੁੰਦੀਆਂ ਤੇ ਇਹਨਾਂ ਨੂੰ ਨੱਥ ਪਾਈ ਜਾਵੇ।
ਪ੍ਰਸ਼ਾਸਨ ਵੱਲੋਂ ਪਰਚਾ ਦਰਜ ਕਰ ਕੀਤਾ ਗਿਆ ਕਿ ਨਹੀਂ?
ਪ੍ਰਸ਼ਾਸਨ ਵੱਲੋਂ ਪਰਚਾ ਦਰਜ ਕਰ ਦਿੱਤਾ ਗਿਆ ਤੇ ਅਰੈਸਟ ਜਿਹੜੀ ਆ ਕੁਛ ਰਹਿੰਦੀ ਆ ਬਾਕੀ ਪਾਉਣ ਲਈ ਤੇ ਪੁਲਿਸ ਕਾਰਵਾਈ।
ਇਹ ਬਾਈ ਨੇਮ ਬਾਈ ਨੇਮ ਚਾਰੋਂ।
ਹਾਂ, ਬਾਈ ਨੇ ਬਾਈ ਨੇ।
ਕੀ ਕਾਰਵਾਈ ਚੱਲ ਰਹੀ ਪੁਲਿਸ ਵੱਲੋਂ?
ਇਹ ਜੀ ਸਾਡੇ ਨਜ਼ਦੀਕ ਹੀ ਹੈਗਾ ਪਿੰਡ ਝਿੰਜੜੀ ਹੈਗਾ। ਇੱਥੇ ਰਾਤ ਨੂੰ ਅਹ, ਪਿੰਡ ਦੇ ਨੌਜਵਾਨ ਮੁੰਡੇ ਸੈਰ ਕਰਦੇ ਪਏ ਸੀ ਕਿ ਅੱਗੋਂ ਚਾਰ ਬੰਦੇ, ਉਹਨਾਂ ਚੋਂ ਇੱਕ ਦਮਾਲਾ ਜਿਹਾ ਬੰਨਿਆ ਸੀਗਾ ਇੱਕ ਨੇ ਟਾਈਪ ਆਫ ਤੇ ਬਾਕੀ ਬਾਣੇ ਸੀਗੇ। ਇਹਨਾਂ ਨੇ ਅਟੈਕ ਕੀਤਾ ਇਹਨਾਂ ਦੇ ਉੱਤੇ, ਮੁੰਡਿਆਂ ਦੇ ਉੱਤੇ, ਤੇ ਇੱਕ ਮੁੰਡੇ ਦੀ ਬਾਂਹ ਕਾਫੀ ਅਹ, ਜ਼ਖਮੀ ਕਰ ਦਿੱਤੀ ਤੇ ਉਹਨੂੰ ਅਸੀਂ ਇਮੀਡੀਏਟਲੀ ਉੱਥੋਂ ਹਸਪੀਟਲ ਲਿਆਂਦਾ ਤੇ ਪਿੰਡ ਵਾਲੇ ਜਿਹੜੇ ਮੁੰਡੇ ਸੀਗੇ ਇਹਨਾਂ ਨੇ ਬੜੀ ਹਿੰਮਤ ਦਿਖਾਲੀ, ਬੜੀ ਦਲੇਰੀ ਦੇ ਨਾਲ ਮੁਕਾਬਲਾ ਕੀਤਾ ਤੇ ਇੱਕ ਬੰਦਾ ਕਾਬੂ ਕਰ ਲਿਆ। ਫਿਰ ਸਾਡੇ ਕੋਲ ਇਨਫੋਰਮੇਸ਼ਨ ਆਈ ਔਰ ਅਸੀਂ ਉੱਥੇ ਮੌਕੇ ਤੇ ਜਾ ਕੇ ਪੁਲਿਸ ਨੇ ਇਹਨਾਂ ਨੂੰ ਅਹ, ਅਹ, ਹਿਰਾਸਤ ਚ ਲਿਆ ਹੈਗਾ ਤੇ ਹਾਲੇ ਤੱਕ ਜਿਹੜੀ ਅਸੀਂ ਕੇਸ ਰਜਿਸਟਰ ਕਰ ਦਿੱਤਾ ਹੈਗਾ ਇੱਕ ਸੌ ਨੌਂ ਬੀਐਨਐਸ ਦਾ ਤੇ ਉਹਨੂੰ ਆਪਣਾ ਇੱਕ ਜਿਹੜਾ ਦੋਸ਼ੀ ਹੈਗਾ ਉਹ ਗ੍ਰਿਫਤਾਰ ਹੋ ਚੁੱਕਾ ਹੈ ਤੇ ਬਾਕੀ ਇੱਕ ਹੋਰ ਦੋਸ਼ੀ ਦੀ ਪਛਾਣ ਵੀ ਹੋ ਚੁੱਕੀ ਹੈ ਤੇ ਜਿਹੜੇ ਦੋ ਦੋਸ਼ੀ ਆ ਉਹਨਾਂ ਦੇ ਕੱਚੇ ਨਾਮ ਸਾਡੇ ਕੋਲ ਹੈਗੇ ਆ, ਉਹਨਾਂ ਬਾਰੇ ਅਸੀਂ ਤਫਤੀਸ਼ ਕਰ ਰਹੇ ਹਾਂ ਤੇ ਜਲਦੀ ਉਹ ਅਸੀਂ ਅਹ, ਉਹਨਾਂ ਨੂੰ ਫੜਨ 'ਚ ਸਫਲ ਹੋਵਾਂਗੇ।
ਬਰਾਮਦ ਜੀ ਹਾਲੇ ਦੇ ਇਹਨਾਂ ਕੋਲ ਇੱਕ ਬੈਗ ਸੀਗਾ, ਕਿੱਟ ਬੈਗ ਸੀਗਾ, ਬਾਕੀ ਹਾਲੇ ਤਫਤੀਸ਼ ਚੱਲਦੀ ਪਈ ਹੈਗੀ ਆ। ਠੀਕ ਹੈ, ਜਿੱਦਾਂ ਹੀ ਉਹ ਬੰਦੇ ਬਾਕੀ ਦੇ ਜਿਹੜੇ ਹੈਗੇ ਤਿੰਨ ਦੋਸ਼ੀ ਜਿਹੜੇ ਹੋਰ ਅਰੈਸਟ ਕਰਦੇ ਹੈਗੇ ਆ, ਆਪਾਂ ਫਿਰ ਤੁਹਾਨੂੰ ਉਹ ਅਪਡੇਟ ਕਰਦੇ ਹਾਂ। ਮੈਂ ਤਾਂ ਜੀ ਇਹੀ ਅਪੀਲ ਕਰਨੀ ਚਾਹੂੰਗਾ ਸਾਰੀਆਂ ਜਥੇਬੰਦੀਆਂ ਨੂੰ ਕਿ ਇਹ ਜਿਹੜੇ ਹੈਗੇ ਆ, ਇਹਨਾਂ ਨੂੰ ਚੰਗੀ ਤਰ੍ਹਾਂ ਦੇਖ ਲੈਣ ਇਹ ਵੀ ਕਿਹੋ ਜਿਹੇ ਕਿਸ ਪਿਛੋਕੜ ਦੇ ਹੈਗੇ ਨੇ, ਤੇ ਤਾਂ ਜੋ ਕੋਈ ਐਦਾਂ ਦੀ ਗੱਲ ਜਿਹੜੀ ਹੈਗੀ ਆ ਕਿ ਇਹ ਬਾਣੇ ਦੇ ਵਿੱਚ ਆ ਕੇ ਕੋਈ ਇਦਾਂ ਦਾ ਕੋਈ ਗੈਰ ਕਾਨੂੰਨੀ ਕੰਮ ਕਰ ਦਿੰਦੇ ਹੈਗੇ ਆ ਜਾਂ ਗਲਤ ਕੰਮ ਕਰ ਦਿੰਦੇ, ਜਿਹਦੇ ਨਾਲ ਕਿ ਉਹ ਬੜਾ ਇੱਕ ਠੀਕ ਨਹੀਂ ਲੱਗਦਾ ਹੈਗਾ। ਤੇ ਇਹ ਚਾਹੀਦਾ ਤੇ ਸਾਰਿਆਂ ਨੂੰ ਇਹੀ ਹੈਗਾ ਜੀ ਕਿ ਜਿਹੜੇ ਇਦਾਂ ਦੇ ਬੰਦੇ ਹੈਗੇ ਆ, ਅਹ ਜਾਲੀ ਭੇਸ ਧਾਰਨ ਕਰਕੇ ਬਹਿਰੂਪੀਏ ਬਣ ਕੇ ਤੇ ਇਹ ਬਾਣਾ ਪਾ ਲੈਂਦੇ ਹੈਗੇ, ਔਰ ਇਹ- ਇਹਨਾਂ ਤੇ ਜਿਹੜਾ ਹੈਗਾ ਵੱਧ ਤੋਂ ਵੱਧ ਇਹਨਾਂ ਤੇ ਰੱਖਿਆ ਜਾਏ, ਖਿਆਲ ਰੱਖਿਆ ਜਾਏ, ਤਾਂ ਜੋ ਇਹਨਾਂ ਦਾ ਨਾਂ ਨਾ ਵਰਤ ਸਕਣ।
ਬਾਣੇ ਦੇ ਵਿੱਚ ਜਾਂ ਹੁਣ ਦੂਜੀ ਨਹਿਰ ਤੇ ਫਿਰ ਘਟਨਾ ਹੋਈ।
ਦੇਖੋ, ਅਹ ਇਹਦੇ ਚ ਇਦਾਂ ਹੈਗਾ ਜੀ ਕਿ ਪੈਟਰੋਲਿੰਗ ਤੇ ਸਾਡੀ ਚੱਲਦੀ ਹੈਗੀ, ਆਲਵੇਜ਼ ਚੱਲਦੀ ਹੈਗੀ ਆ, ਤੇ ਖਾਸ ਕਰਕੇ ਆਹ ਦਿਨਾਂ ਵਿੱਚ ਤੇ ਜ਼ਿਆਦਾ ਹੁੰਦੀ ਆ, ਪਰ ਕੋਈ ਵੀ ਜਿੱਦਾਂ ਹਰ ਜਗ੍ਹਾ ਨੂੰ ਕਿਤੇ ਨਾ ਕਿਤੇ ਕਵਰ ਹਰ ਟਾਈਮ ਨਹੀਂ ਕੀਤਾ ਜਾ ਸਕਦਾ। ਪਰ ਇਹ ਬੜੀ ਵਧੀਆ ਗੱਲ ਹੋਈ ਆ ਕਿ ਹਿੰਮਤ ਕੀਤੀ, ਦਲੇਰੀ ਕੀਤੀ ਪਿੰਡ ਦੇ ਮੁੰਡਿਆਂ ਨੇ, ਤੇ ਅਸੀਂ ਮੌਕੇ ਤੇ ਜਾ ਕੇ ਉਹਨੂੰ ਫੜ ਲਿਆ। ਤੇ ਇਹੀ ਆ ਕਿ ਮੇਰੀ ਅਪੀਲ ਹੈ ਆਮ ਪਬਲਿਕ ਨੂੰ ਵੀ ਇਹੀ ਅਪੀਲ ਹੈਗੀ ਆ ਕਿ ਕੋਈ ਵੀ ਜਦੋਂ ਇਦਾਂ ਦਾ ਹੁੰਦਾ ਤੇ ਇਮੀਡੀਏਟਲੀ ਸਾਡੇ ਨੋਟਿਸ 'ਚ ਲਿਆਓ। ਜੇ ਕੋਈ ਸ਼ੱਕੀ ਬੰਦਾ ਲੰਘਦਾ ਵੜਦਾ ਦੇਖਦੇ ਪਏ ਹੋ, ਕੰਟਰੋਲ ਰੂਮ ਤੇ ਦੱਸੋ, ਐਸਐਚਓ ਸਾਹਿਬ ਨੂੰ ਦੱਸੋ, ਮੇਰੇ ਫੋਨ ਤੇ ਫੋਨ ਕਰੋ ਕਿ ਇੱਥੇ ਕੋਈ ਸ਼ੱਕੀ ਬੰਦੇ ਫਿਰ ਰਹੇ ਹੈਗੇ ਆ, ਤੇ ਆਪਾਂ ਸੋ that ਆਪਾਂ ਨੂੰ ਟਾਈਮਲੀ ਵੈਰੀਫਾਈ ਕਰਕੇ ਕੋਈ ਇਹੋ ਜਿਹੀ ਮੰਦਭਾਗੀ ਘਟਨਾ ਨੂੰ ਕੋਈ ਅੰਜਾਮ ਨਾ ਦੇ ਸਕੇ।